Welcome to Khanna News Live. Mandi Gobindgarh ਦੇ ਲੋਹਾ ਵਪਾਰੀ ਦੀਪ ਸਟੀਲ ਇੰਡਸਟਰੀਜ਼ ਦੇ ਗੋਦਾਮ ਵਿੱਚ 26 ਲੱਖ ਦੀ ਲੁੱਟ ਦੀ ਘਟਨਾ ਸਾਹਮਣੇ ਆਈ ਹੈ। ਬਿਨਾਂ ਨੰਬਰ ਅਲਟੋ ਕਾਰ ਸਵਾਰ ਤਿੰਨ ਲੁਟੇਰਿਆਂ ਨੇ ਇਸ ਘਟਨਾ ਨੂੰ ਉਸ ਵੇਲੇ ਅੰਜਾਮ ਦਿੱਤਾ, ਜਦੋਂ ਗੋਦਾਮ ਦੇ ਮਾਲਕ ਦੀ ਸਵਰਗਵਾਸੀ ਮਾਤਾ ਦੇ ਭੋਗ ਦੀਆਂ ਰਸਮਾਂ ਨਿਭਾਈਆਂ ਜਾ ਰਹੀਆਂ ਸਨ ਅਤੇ ਦਫ਼ਤਰ ਦਾ ਸਾਰਾ ਸਟਾਫ ਭੋਗ ਰਸਮ ਵਿੱਚ ਸ਼ਾਮਿਲ ਹੋਣ ਗਿਆ ਹੋਇਆ ਸੀ। 10 ਮਿੰਟਾਂ ਵਿੱਚ ਹੀ ਲੁਟੇਰਿਆਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਅਤੇ ਕਰੀਬ 26 ਲੱਖ ਰੁਪਏ ਲੈ ਕੇ ਫਰਾਰ ਹੋ ਗਏ।
ਮਾਤਾ ਜੀ ਦਾ ਭੋਗ ਸੀਗਾ। ਅਸੀਂ ਭੋਗ ਦੇ ਉੱਪਰ ਸੀਗੇ, ਉੱਥੇ ਗਏ ਵੇ ਸੀ ਸਾਰੇ ਜਣੇ ਅਤੇ ਉਦੋਂ ਸਾਨੂੰ 1:30 ਵਜੇ ਨੋਟੀਫਿਕੇਸ਼ਨ ਮਿਲੀ ਹੈ, ਤੁਹਾਡੇ ਗੋਦਾਮ 'ਚ ਚੋਰੀ ਹੋ ਗਈ ਹੈ। ਅਤੇ ਫਿਰ ਅਸੀਂ ਇੱਥੇ ਬੰਦਿਆਂ ਨੇ ਵਿਜਿਟ ਕੀਤੀ ਆ ਕੇ, ਤਾਂ ਦੇਖਿਆ ਤਿੰਨ ਬੰਦੇ ਸੀਗੇ, ਕਾਰ 'ਚ ਆਏ ਸੀ ਆਲਟੋ 'ਚ, ਅਤੇ ਸੀਵੀ ਕੈਮਰੇ 'ਤੇ ਸਭ ਕੁਛ ਮੈਂਸ਼ਨ ਹੈਗਾ। ਅਤੇ ਦੇਖਿਆ ਅਲਮਾਰੀ 'ਤੇ ਉਹਨਾਂ ਨੇ ਕੁਛ ਚਾਕੂ ਉੱਦਾਂ ਦੀ ਕੋਈ ਚੀਜ਼ਾਂ ਮਾਰ ਕੇ ਦੇਖੀਆਂ ਤਾਂ ਪੈਸੇ ਲੁੱਟ ਕੀਤੀ ਹੈ।
ਕਿੰਨੇ ਅਮਾਉਂਟ?
25 ਤੋਂ 26 ਲੱਖ ਰੁਪਈਆ ਸੀਗਾ ਜੀ।
CCTV ਕਿਆ ਦੇ ਵਿੱਚ ਕੀ ਆਇਆ ਜੀ?
ਉਹਦੇ ਵਿੱਚ ਆਇਆ ਜੀ, ਇੱਕ ਆਲਟੋ ਗੱਡੀ ਆਈ ਹੈ, ਤਿੰਨ ਬੰਦੇ ਆਏ ਆ ਉਹਦੇ ਵਿੱਚ ਅਤੇ ਉਹਨਾਂ ਦੇ ਹੱਥ 'ਚ ਇੱਕ ਬੈਗ ਸੀਗਾ ਅਤੇ ਓਵਰ 10 ਮਿੰਟ ਦੇ ਵਿੱਚ ਇਹ ਕਾਂਡ ਹੋਇਆ ਟੋਟਲ।
ਕਿਸੇ ਸ਼ੱਕ ਤੁਹਾਨੂੰ?
ਸ਼ੱਕ ਮਤਲਬ ਕੁਛ ਨਹੀਂ ਕਹਿ ਸਕਦੇ।
ਹਾਂ ਸਰ, ਕੀ ਮਾਮਲਾ ਸੀਗਾ ਜੀ ਅੱਜ?
ਮਾਮਲਾ ਜੀ, ਅੱਜ SHO ਸਾਹਿਬ ਨੂੰ ਕਾਲ ਆਇਆ ਸੀ, ਜਿਸ ਵਿੱਚ ਜਿਹੜੀ ਫਰਮ ਹੈ ਦੀਪ ਸਟੀਲ ਇੰਡਸਟਰੀ, ਇਹਨਾਂ ਨੇ ਲੁੱਟ ਦੀ ਵਾਰਦਾਤ ਦੀ ਰਿਪੋਰਟ ਕੀਤੀ ਹੈ। ਸੋ ਉਸ ਦੀ ਇਨਵੈਸਟੀਗੇਸ਼ਨ ਦੇ ਤਹਿਤ ਅਸੀਂ ਇੱਥੇ ਆਏ ਹਾਂ ਔਰ ਜਿਹੜਾ ਮੈਂ ਮਾਮਲਾ ਉਸ ਨੂੰ ਚੈੱਕ ਕਰ ਰਹੇ ਹਾਂ।
ਕਿੰਨੇ ਦੀ ਲੁੱਟ ਹੋਈ ਹੈ ਜੀ?
ਇਹਨਾਂ ਦੇ ਮੁਤਾਬਿਕ 20 ਤੋਂ 25 ਲੱਖ ਦੀ ਲੁੱਟ ਹੈ ਜੀ, ਔਰ ਆਪਾਂ ਦੇਖ ਰਹੇ ਹਾਂ ਕਿ ਕੋਈ ਇੰਟਰਨਲ ਸੈਬੋਟੇਜ ਹੈ, ਇੰਟਰਨਲ ਕੋਈ ਅਸਿਸਟੈਂਟ ਸੀਗੀ ਉਹਨਾਂ ਨੂੰ, ਨਹੀਂ ਸੀਗੀ, ਤਾਂ ਉਹ ਆਪਾਂ ਚੈੱਕ ਕਰ ਰਹੇ ਹਾਂ।
ਕਿੰਨੇ ਬੰਦੇ ਆਏ ਸੀ ਜੀ?
ਤਿੰਨ ਬੰਦੇ ਸੀ।
ਕਾਹਦੇ ਵਿੱਚ ਸੀਗੇ ਜੀ?
ਉਹ ਗੱਡੀ ਦੇ ਵਿੱਚ ਸੀਗੇ।
ਮੁੱਢਲੀ ਜਾਂਚ ਦੇ ਵਿੱਚ ਕੀ ਪਤਾ ਲੱਗਿਆ ਜੀ ਫਿਰ?
ਪਤਾ ਇਹ ਹੈ ਕਿ ਜੀ ਆਪਾਂ ਜਿਵੇਂ ਹੋ ਸਕਦਾ ਹੈ ਕਿ ਉਹ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਹਾਂ, ਸਭ ਤੋਂ ਪੁੱਛਗਿੱਛ ਕਰ ਰਹੇ ਹਾਂ ਆਪਾਂ। ਸੋ ਇਸ ਵੇਲੇ ਕਹਿਣਾ ਕੁਝ ਵੀ ਮੁਸ਼ਕਿਲ ਹੈ।
CCTV?
ਸਾਰਾ ਕੁਝ ਦੇਖ ਰਹੇ ਹਾਂ ਜੀ ਅਸੀਂ, ਟੈਕਨੀਕਲ ਵੀ, CCTV ਵੀ ਔਰ ਬਾਕੀ ਵੀ ਜਿਹੜੇ ਸੋਰਸਸ ਹੈਗੇ ਉਹਨਾਂ ਦੇ ਰਾਹੀਂ ਵੀ, ਔਰ ਹੋਪ ਜਲਦੀ ਇਹ ਸੋਲਵ ਹੋ ਜਾਏਗੀ।
CCTV ਦੇ ਵਿੱਚ ਚਿਹਰੇ ਆਏ ਨੇ ਉਹਨਾਂ ਦੇ?
ਬਿਲਕੁਲ ਜੀ, CCTV ਦੇ ਵਿੱਚ ਵੀ ਆਏ ਹੈ ਔਰ ਮਾਨਯੋਗ SSP ਸਾਹਿਬ ਦੀ ਇੰਸਟਰਕਸ਼ਨ ਨਾਲ ਵੀ ਹੈਗੀ ਔਰ ਉਸ ਦੇ ਮੁਤਾਬਿਕ ਸਾਰੀ ਟੀਮ, ਸਾਰੇ ਜ਼ਿਲ੍ਹੇ ਦੀ ਟੀਮ ਲੱਗੀ ਹੋਈ ਹੈ। ਵੱਖ-ਵੱਖ ਟੀਮਾਂ ਉਹਨਾਂ ਨੇ ਲਾਈ ਹੋਈ ਹੈ। ਮੈਂ ਇੱਥੇ ਬੈਠ ਕੇ ਕਰ ਰਹਾ ਹੂੰ, ਬਾਕੀ ਜਿਹੜੇ ਅਫਸਰ ਹੈਗੇ ਕੋਈ ਕਿਸੇ ਪਾਸੇ, ਕੋਈ ਕਿਸੇ ਪਾਸੇ, ਸਾਰੇ ਆਪਣਾ ਆਪਣਾ ਕੰਮ ਕਰ ਰਹੇ।
ਮੰਡੀ ਗੋਬਿੰਦਗੜ੍ਹ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।